ਫਿਲੌਰ ਵਿਖੇ ਆਂਗਨਵਾੜੀ ਵਰਕਰਾਂ ਵੱਲੋਂ ਸਰਕਾਰ ਦੇ ਨਵੇਂ ਨੋਟੀਫਿਕੇਸ਼ਨ ਦੀਆਂ ਕਾਪੀਆਂ ਸਾੜ ਕੇ ਕੀਤਾ ਰੋਸ ਪ੍ਰਦਰਸ਼ਨ। ਅੱਜ ਆਂਗਣਵਾੜੀ ਮੁਲਾਜ਼ਮ ਯੂਨੀਅਨ ਪੰਜਾਬ ਸੀਟੂ ਵੱਲੋਂ ਕੇਂਦਰ ਸਰਕਾਰ ਦੇ ਨਿੱਤ ਨਵੇਂ ਫਰਮਾਨਾਂ ਦਾ ਵਿਰੋਧ ਕਰਦੇ ਹੋਏ ਅੱਜ ਬਲਾਕ ਫਿਲੌਰ ਵਿਖੇ ਬਲਾਕ ਪ੍ਰਧਾਨ ਨਰੰਜਣ ਕੋਰ ਦੀ ਅਗਵਾਈ ਵਿੱਚ ਇਕੱਠੇ ਹੋ ਕੇ ਰੋਸ ਪ੍ਰਦਰਸ਼ਨ ਕੀਤਾ ਅਤੇ ਸਰਕਾਰ ਦੇ ਨਵੇਂ ਨੋਟੀਫਿਕੇਸ਼ਨ ਦੀਆਂ ਕਾਪੀਆਂ ਸਾੜੀਆਂ। ਬਲਾਕ ਪ੍ਰਧਾਨ ਨਰੰਜਣ ਕੋਰ ਨੇ ਦੱਸਿਆ ਕਿ ਕੇਂਦਰ ਸਰਕਾਰ ਵੱਲੋਂ ਆਂਗਣਵਾੜੀ ਦੀਆਂ ਸੇਵਾਵਾਂ ਦੀ ਨਿਗਰਾਨੀ ਦੇ ਨਾਮ ਉੱਤੇ ਪੋਸ਼ਣ ਟਰੈਕ ਐਪ ਸ਼ੁਰੂ ਕੀਤਾ ਗਿਆ ਹੈ, ਜਿਸ ਦੇ ਵਿੱਚ ਆਈ ਸੀ ਡੀ ਐਸ ਦੀਆਂ ਸੇਵਾਵਾਂ ਸੰਬੰਧੀ ਰੋਜ਼ਾਨਾ ਦੀ ਆਨਲਾਈਨ ਅਪਡੇਸ਼ਨ ਕੀਤੀ ਜਾਂਦੀ ਹੈ, ਜੋ ਪਹਿਲਾਂ ਹਰ ਲਾਭਪਾਤਰੀ ਨੂੰ ਆਧਾਰ ਕਾਰਡ ਨਾਲ ਜੋੜਿਆ ਗਿਆ ਹੈ। ਜਿਸ ਕੋਲ ਆਧਾਰ ਕਾਰਡ ਨਹੀਂ, ਉਹ ਲਾਭਪਾਤਰੀ ਨਹੀਂ ਹੋ ਸਕਦਾ। ਮਾਂ ਪਿਓ ਬੱਚਾ ਕਿਸੇ ਇੱਕ ਦਾ ਵੀ ਆਧਾਰ ਜ਼ਰੂਰ ਹੋਣਾ ਚਾਹੀਦਾ ਹੈ। ਪਰ ਕੇਂਦਰ ਸਰਕਾਰ ਹੁਣ ਇੱਥੇ ਤੱਕ ਹੀ ਨਹੀਂ ਰੁਕੀ। ਹੁਣ ਸਰਕਾਰ ਨੇ ਨਵਾਂ ਫਰਮਾਨ ਜਾਰੀ ਕੀਤਾ ਹੈ, ਜਿਸ ਅਨੁਸਾਰ ਜਿਸ ਬੱਚੇ ਨੂੰ ਆਂਗਣਵਾੜੀ ਕੇਂਦਰ ਦੁਆਰਾ ਨਿਊਟ੍ਰੀਸ਼ਨ ਅਤੇ ਪ੍ਰੀ ਸਕੂਲ ਐਜੂਕੇਸ਼ਨ ਦਿੱਤੀ ਜਾਂਦੀ ਹੈ, ਉਸ ਦੀ ਫੇਸ I D ਵੀ ਬਣਾਈ ਜਾਵੇ। ਜਿਸ ਦੀ ਫੇਸ I D ਮਿਲਾਨ ਹੋਵੇਗੀ, ਉਹੀ ਬੱਚਾ ਨਿਊਟ੍ਰੀਸ਼ਨ ਅਤੇ ਬਾਕੀ ਲਾਭ ਦਾ ਹੱਕਦਾਰ ਹੋਵੇਗਾ। ਦੂਜੇ ਪਾਸੇ ਅੱਜ ਦੇਸ਼ ਭਰ ਵਿੱਚ ਕੁਪੋਸ਼ਣ ਸਿਖਰਾਂ ਤੇ ਹੈ। ਭੁੱਖਮਰੀ ਵਿੱਚ ਭਾਰਤ ਇੱਕ ਸੌ ਪੰਜ ਨੰਬਰ ਤੇ ਪਹੁੰਚ ਗਿਆ ਹੈ ਅਤੇ ਜੇਕਰ ਪੰਜਾਬ ਦੇ ਅੰਕੜਿਆਂ ਦੀ ਵੀ ਗੱਲ ਕੀਤੀ ਜਾਵੇ ਤਾਂ ਲੋਕਡਾਊਨ ਤੋਂ ਬਾਅਦ ਪੰਜਾਬ ਵਿੱਚ ਬੱਚਿਆਂ ਅੰਦਰ ਔਸਤਨ ਕੱਦ ਘਟਿਆ ਹੈ। ਇਸ ਤਰ੍ਹਾਂ ਦੀਆਂ ਨਵੀਆਂ-ਨਵੀਆਂ ਸ਼ਰਤਾਂ ਲਿਆ ਕੇ ਬੱਚਿਆਂ ਦੇ ਵਿਕਾਸ ਪ੍ਰਤੀ ਸਰਕਾਰ ਦੀ ਨੀਅਤ ਅਤੇ ਨੀਤੀ ਨੂੰ ਸਪਸ਼ਟ ਕਰਦਾ ਹੈ। ਜਿੱਥੇ ਕੇਂਦਰ ਸਰਕਾਰ ਲਗਾਤਾਰ ਨਵੇਂ-ਨਵੇਂ ਫਰਮਾਨ ਜਾਰੀ ਕਰ ਰਹੀ ਹੈ, ਉੱਥੇ ਪੰਜਾਬ ਸਰਕਾਰ ਵੱਲੋਂ ਵੀ ਇਸ ਦੇ ਵਿੱਚ ਵੱਡੀ ਭਾਗੀਦਾਰੀ ਨਿਭਾਈ ਜਾ ਰਹੀ ਹੈ। ਪੋਸ਼ਣ ਟਰੈਕ ਐਪ ਨੂੰ ਚੱਲਦੇ ਹੋਏ ਛੇ ਸਾਲ ਹੋ ਚੁੱਕੇ ਹਨ। ਇਸ ਐਪ ਦਾ ਕੰਮ ਕਰਨ ਲਈ ਵਿਭਾਗ ਵੱਲੋਂ ਆਂਗਨਵਾੜੀ ਵਰਕਰਾਂ ਨੂੰ ਫੋਨ ਖਰੀਦ ਕੇ ਦਿੱਤੇ ਜਾਣੇ ਸਨ, ਪਰ ਛੇ ਸਾਲਾਂ ਵਿੱਚ ਸਮਾਜਿਕ ਸੁਰੱਖਿਆ ਇਸਤਰੀ ਤੇ ਬਾਲ ਵਿਕਾਸ ਪੰਜਾਬ ਵਿਭਾਗ ਇਸ ਵਿੱਚ ਸਫਲ ਨਹੀਂ ਹੋ ਸਕਿਆ। ਜਿੱਥੇ ਆਂਗਣਵਾੜੀ ਵਰਕਰਾਂ ਨੇ ਆਪਣੇ ਘਰੋਂ ਸਾਧਨ ਦਾ ਇਸਤੇਮਾਲ ਕਰਦੇ ਹੋਏ ਪੰਜਾਬ ਨੂੰ ਕੇਂਦਰ ਵਿੱਚ ਬਰਾਬਰ ਖੜਾ ਕੀਤਾ ਹੈ, ਪਰ ਅੱਜ ਪੰਜਾਬ ਸਰਕਾਰ ਦੀ ਇਸ ਪਾਲਿਸੀ ਸਦਕਾ ਬੱਚਿਆਂ ਨੂੰ ਉਹਨਾਂ ਦੇ ਅਧਿਕਾਰਾਂ ਤੋਂ ਵਾਂਝੇ ਹੋਣਾ ਪਵੇਗਾ। ਜੇਕਰ ਕੱਲ੍ਹ ਨੂੰ ਬੱਚਿਆਂ ਨੂੰ ਮਿਲਣ ਵਾਲੀ ਪੌਸ਼ਕ ਖੁਰਾਕ ਬੰਦ ਹੁੰਦੀ ਹੈ, ਤਾਂ ਇਸ ਦੀ ਵੱਡੀ ਜ਼ਿੰਮੇਵਾਰੀ ਰਾਜ ਸਰਕਾਰ ਦੀ ਵੀ ਹੋਵੇਗੀ। ਆਗੂਆਂ ਨੇ ਕਿਹਾ ਕਿ ਕੇਂਦਰ ਅਤੇ ਪੰਜਾਬ ਸਰਕਾਰ ਦੀਆਂ ਬਾਲ ਵਿਰੋਧੀ ਨੀਤੀਆਂ ਦਾ ਸਖਤ ਵਿਰੋਧ ਕਰਦੇ ਹੋਏ ਕੇਂਦਰੀ ਫਰਮਾਨਾਂ ਦੀਆਂ ਕਾਪੀਆਂ ਸਾੜ ਕੇ ਰੋਸ ਦਰਜ ਕਰਵਾਉਂਦੇ ਹੋਏ ਕਿਹਾ ਕਿ ਜਥੇਬੰਦੀ ਵੱਲੋਂ ਆਪਣੇ ਅਧਿਕਾਰਾਂ ਦੇ ਨਾਲ-ਨਾਲ ਬੱਚਿਆਂ ਦੇ ਅਧਿਕਾਰਾਂ ਦੀ ਰਾਖੀ ਲਈ ਸੰਘਰਸ਼ ਨੂੰ ਹੋਰ ਤਿੱਖਾ ਕੀਤਾ ਜਾਵੇਗਾ। ਅੱਜ ਦੇ ਰੋਸ ਪ੍ਰਦਰਸ਼ਨ ਨੂੰ ਮੁੱਖ ਆਗੂਆਂ ਤੋਂ ਇਲਾਵਾ ਜ਼ਿਲ੍ਹਾ ਪ੍ਰਧਾਨ ਨਿਰਪੇਲ ਕੌਰ, ਸੈਕਟਰੀ ਸੋਮਾ ਰਾਣੀ, ਨੀਲਮ ਬੜਾ ਪਿੰਡ, ਲక్ష్ਮੀ, ਜੋਤੀ ਅਪਰਾ, ਪਰਮਜੀਤ ਕੌਰ ਮਨਸੂਰਪੁਰ, ਹਰਭਜਨ ਕੌਰ ਲਸਾੜਾ, ਬਲਵੀਰ ਕੌਰ ਖਹਿਰਾ, ਜੀਤਾ ਰਾਣੀ ਨੇ ਸੰਬੋਧਨ ਕੀਤਾ। AP NEWS PUNJABI ਲਈ ਫਿਲੌਰ ਤੋਂ ਪ੍ਰਭਪਾਲ ਦੀ ਖਾਸ ਰਿਪੋਰਟ।
ਮੈਮ, ਤੁਸੀਂ ਸੀਡੀਪੀਓ ਦਫ਼ਤਰ ਵਿਖੇ ਤੁਸੀਂ ਆਂਗਣਵਾੜੀ ਵਰਕਰਾਂ ਕਾਫੀ ਤਾਦਾਦ ਵਿੱਚ ਇਕੱਠੀਆਂ ਹੋਈਆਂ ਹੈਗੀਆਂ ਤੇ ਪਤਾ ਲੱਗਾ ਵੀ ਤੁਹਾਨੂੰ ਕੋਈ ਅ, ਕੰਮ ਕਰਨ ਵਿੱਚ ਮੁਸ਼ਕਲ ਆ ਰਹੀ ਹੈ। ਕੀ ਸਾਰੀ ਮੁਸ਼ਕਲ ਹੈਗੀ ਆ, ਕਿਉਂ ਤੁਸੀਂ ਇਕੱਠੀਆਂ ਹੋਈਆਂ?
ਸਰ, ਅਸੀਂ ਇਸ ਕਰਕੇ ਇਕੱਠੇ ਹੋਏ ਹਾਂ ਕਿ ਸਾਡੇ ਸਰਕਾਰ ਨੇ ਇੱਕ ਨੋਟੀਫਿਕੇਸ਼ਨ ਜਾਰੀ ਕੀਤਾ ਅ, ਜਿਹੜਾ ਕਿ ਸਾਡੀਆਂ ਕੁੜੀਆਂ ਨੂੰ ਅਲਾਊਡ ਨਹੀਂ ਨਹੀਂ ਕਰ ਸਕਦੀਆਂ, ਨਾਲੇ ਨਾ ਕਰਨਾ ਨਹੀਂ ਉਹ। ਇਸ ਲਈ ਕਿ ਅਸੀਂ ਉਹਦੇ ਸੰਬੰਧ ਵਿੱਚ ਉਹਨਾਂ ਦੀਆਂ ਅਸੀਂ ਇੱਕ ਕਾਪੀਆਂ ਇੱਥੇ ਅ, ਸਾੜਨੀਆਂ ਆ ਤੇ ਨਾਲੇ ਸੀਡੀਪੀਓ ਨੂੰ ਇੱਕ ਮੰਗ ਪੱਤਰ ਦੇਣਾ ਆ ਉਸ ਤੇ, ਜਿਹੜਾ ਕਿ
ਕਿਹੜਾ ਨੋਟੀਫਿਕੇਸ਼ਨ ਜਾਰੀ ਹੋਇਆ ਤੁਹਾਡੇ ਉਸ ਚੀਜ਼ ਦਾ?
ਸਰ, ਫੇਸ ਆਈਡੀ ਦਾ ਕੀਤਾ ਆ ਸ- ਅ, ਸਰਕਾਰ ਨੇ, ਤੇ ਉਹ ਫੇਸ ਆਈਡੀ ਬੱਚਿਆਂ ਦੀ ਜਿਹੜੀ ਆ ਉਹ ਅਸੀਂ ਨਹੀਂ ਕਰਨੀ, ਤੇ ਉਹਦੇ ਲਈ ਇੱਕ ਨੋਟੀਫਿਕੇਸ਼ਨ ਜਾਰੀ ਕੀਤਾ ਜਿਹਦੀਆਂ ਅਸੀਂ ਅੱਜ ਕਾਪੀਆਂ ਸਾੜਨੀਆਂ ਆ।
ਠੀਕ ਆ, ਕਿਉਂ ਤੁਸੀਂ ਉਸ ਨੋਟੀ ਉਸ ਕੰਮ ਦੇ ਉਸ ਜਿਹੜਾ ਤੁਹਾਨੂੰ ਦਿੱਤਾ, ਤੁਹਾਨੂੰ ਟਰੈਕਰ ਦਿੱਤਾ ਹੈਗਾ, ਫੇਸ ਟਰੈਕਰ ਦਾ, ਉੱਤੇ ਤੁਸੀਂ ਕਿਉਂ ਕੰਮ ਨਹੀਂ ਕਰਨਾ ਚਾਹੁੰਦੇ?
ਸਰ, ਉਹਦੇ ਲਈ ਸਾਨੂੰ ਇਹ ਫੋਨ ਨਹੀਂ ਲਾ- ਫੋਨ ਨਹੀਂ ਦੇ ਰਹੇ। ਜੇ ਸਾਨੂੰ ਫੋਨ ਦੇਣਗੇ ਤਾਂ ਅਸੀਂ ਤਾਂ ਹੀ, ਨਹੀਂ ਤਾਂ ਕੁੜੀਆਂ ਦੇ ਜਿਹੜੇ ਫੋਨ ਆ ਉਹ ਇਹ ਕੰਮ ਨਹੀਂ ਚੱਕ ਕਰ ਸਕਦੇ ਉੱਤੇ, ਕਿਉਂਕਿ ਜਿਹੜੇ ਕੁੜੀਆਂ ਦੇ ਫੋਨ ਆ ਇਹ ਕਿਸੇ ਦਾ ਵੱਧ ਵੀ ਆ ਤੇ ਕਿਸੇ ਦਾ ਘੱਟ ਵੀ ਆ, ਨਹੀਂ ਹੁੰਦੇ ਹੈਗੇ ਉਹ।
ਛੋਟਾ ਫੋਨ ਆ ਕਿਹਦਾ?
ਹਾਂ, ਤੇ ਨਹੀਂ ਹੋ ਰਹੇ। ਹਾਂਜੀ, ਇਸ ਲਈ ਅਸੀਂ ਇਹਦਾ ਬਾਈਕਾਟ ਕਰਾਂਗੇ, ਇਹ ਨਹੀਂ ਕੰਮ ਕਰਨਾ।
ਮੈਮ, ਤੁਸੀਂ ਸੀਡੀਪੀਓ ਦਫ਼ਤਰ ਵਿਖੇ ਆਪਣੇ ਆਂਗਣਵਾੜੀ ਵਰਕਰਾਂ ਨਾਲ ਕਾਫੀ ਤਾਦਾਦ ਵਿੱਚ ਇਕੱਠੀਆਂ ਹੋਈਆਂ ਹੈਗੀਆਂ ਤੇ ਪਤਾ ਲੱਗਾ ਵੀ ਤੁਹਾਨੂੰ ਕਿ ਸਰਕਾਰ ਨੇ ਇੱਕ ਨੋਟੀਫਿਕੇਸ਼ਨ ਜਾਰੀ ਕੀਤਾ ਹੈਗਾ ਪੋਸ਼ਣ ਟਰੈਕਰ ਵਾਲਾ ਨਾ, ਵੀ ਉਹ ਤੁਹਾਨੂੰ ਨਹੀਂ ਅਲਾਉ ਕਰਦਾ ਹੈਗਾ। ਕਿਉਂ ਅਲਾਉ ਨਹੀਂ ਕਰਦਾ ਹੈਗਾ? ਕਿਉਂ ਤੁਸੀਂ ਕਾਪੀਆਂ ਸਾੜੀਆਂ ਹੈਗੀਆਂ? ਅੱਜ ਮੰਗ ਪੱਤਰ ਕਿਹਨੂੰ ਦੇ ਰਹੇ ਹੋ ਤੁਸੀਂ?
ਹਾਂਜੀ ਸਰ, ਗਵਰਨਮੈਂਟ ਵੱਲੋਂ ਸਾਡੀ ਇੱਕ ਐਪ ਚਲਾ ਰਹੇ ਪੋਸ਼ਣ ਟਰੈਕਰ ਦੀ ਤੇ ਉਹ ਅਸੀਂ ਅੱਜ ਤਾਂ ਇਕੱਠੇ ਹੋਏ ਆ ਕਿਉਂਕਿ ਸਾਨ- ਸਾਡੀ ਡਿਮਾਂਡ ਸੀ ਗਵਰਨਮੈਂਟ ਦੇ ਕੋਲੋਂ ਵੀ ਸਾਨੂੰ ਸਾਡੇ ਕੋਲ ਪਰਸਨਲ ਕੰਮ ਲੈ, ਪਰਸਨਲ ਫੋਨ ਦੇ ਉੱਪਰ ਕੰਮ ਲਏ ਸਾਡੇ ਤੋਂ, ਹਨਾ।
ਜੀ। ਜੀ।
ਅਸੀਂ ਸਾਡੀ ਗਵਰਨਮੈਂਟ ਡਿਮਾਂਡ ਸੀ ਵੀ ਸਾਨੂੰ ਪਹਿਲਾਂ ਫੋਨ ਪ੍ਰੋਵਾਈਡ ਕਰਨ, ਅਸੀਂ ਉਸ ਐਪ ਦਾ ਫਿਰ ਕੰਮ ਕਰਾਂਗੇ, ਹਨਾ।
ਜੀ। ਜੀ।
ਗਵਰਨਮੈਂਟ ਵੱਲੋਂ ਹੁਣ ਸਾਨੂੰ ਨੋਟੀਫਿਕੇਸ਼ਨ ਜਾਰੀ ਹੋਇਆ ਸੀ ਵੀ ਬੱਚਿਆਂ ਦੇ ਕੇਵਾਈਸੀ ਤੇ ਫੇਸ ਆਈਡੀ ਬਣਾਓ, ਤੇ ਸੋ ਸਾਡੇ ਜਿਹੜੇ ਫੋਨ ਆ ਨਾ ਤਾਂ ਉਹ ਇੰਨਾ ਲੋਡ ਚੱਕਦੇ ਹੀ ਆ, ਤੇ ਅਸੀਂ ਗਵਰਨਮੈਂਟ ਨੂੰ ਅੱਜ ਇਹ ਦੱਸਣਾ ਚਾਹੁੰਦੇ ਆ ਵੀ ਅਸੀਂ ਇਹ ਕੰਮ ਨਹੀਂ ਕਰਨਾ। ਸੋ ਜੋ ਜਿਹੜਾ ਸਾਨੂੰ ਨੋਟੀਫਿਕੇਸ਼ਨ ਜਾਰੀ ਹੋਇਆ ਉਹਦੀਆਂ ਅਸੀਂ ਕਾਪੀਆਂ ਅੱਜ ਸਾੜਾਂਗੇ ਤੇ ਸੀਡੀਪੀਓ ਨੂੰ ਮੰਗ ਪੱਤਰ ਦੇਵਾਂਗੇ।
ਦੇਸ਼ ਵਿਦੇਸ਼ ਦੀਆਂ ਖਬਰਾਂ ਦੇਖਣ ਲਈ ਸਾਡੇ AP news Punjabi channel ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ ਅਤੇ ਕਮੈਂਟ ਕਰੋ ਜੀ। ਦੇਸ਼ ਵਿਦੇਸ਼ ਦੀਆਂ ਖਬਰਾਂ ਦੇਖਣ ਲਈ ਸਾਡੇ AP news Punjabi channel ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ ਅਤੇ ਕਮੈਂਟ ਕਰੋ ਜੀ।